ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਦਿਲ ਦੀਆਂ ਸਾਂਝੀਆਂ ਕਰਨੀਆਂ ਕਿ ਤੁਸੀਂ ਬੜੇ ਭੋਲੇ ਹੋ ਜਦੋਂ ਦਾ ਮੁਲਕ ਯਾਦ ਹੋਇਆ ਸ਼ਾਇਦ ਤੁਸੀਂ ਅਜੇ ਤੱਕ ਇਹੋ ਜਿਹਾ ਲੈਟਰ ਕਿਸੇ ਨੂੰ ਕੱਢਿਆ ਨਹੀਂ ਗਿਆ ਹੁਣ ਅਜੇ ਤੱਕ ਇੱਕ ਨਗਰ ਦੇ ਆਪਾਂ ਇੱਕ ਦੰਦ ਦੀ ਟੁੱਕੀ ਖਾਣ ਵਾਲੇ ਲੋਕ ਆ ਤੁਹਾਡੇ ਤੇ ਵਿਸ਼ਵਾਸ ਕਰਨਾ ਮੇਰੀ ਮਜਬੂਰੀ ਹੈ ਤੁਸੀਂ ਮੇਰੇ ਭੈਣ ਭਾਈ ਹੋ ਮੇਰੇ ਤੁਸੀਂ ਆਪਣੇ ਹੋ ਔਰ ਥੋੜੀ ਬਾੜ ਕੋਈ ਹੋਰ ਲੈ ਜੇ ਇਸ ਗੱਲ ਤੇ ਤੁਸੀਂ ਹਮੇਸ਼ਾ ਧਿਆਨ ਆ ਸਾਡਾ ਵੇੜਾ ਇਹ ਨਾ ਤਾਂ ਵੇੜਾ ਵੀ ਨਹੀਂ ਕਹਿ ਕੇ ਰੋਏ ਮੇਰਾ ਪਰਿਵਾਰ ਹੈ ਔਰ ਅਸੀਂ ਪਰਿਵਾਰ ਬਣਾ ਕੇ ਅਜੇ ਤੱਕ ਰਹੇ ਆ ਤੇ ਕੋਈ ਸਾਡੇ ਦੇ ਵਿੱਚ ਕੋਈ ਇੱਕ ਪਿੰਨ ਪੁਆਇੰਟ ਕੱਢ ਕੇ ਦਿਖਾਵੇ ਵੀ ਸਾਡੇ 'ਚ ਕੋਈ ਫਰਕ ਹੈ। ਅਸੀਂ ਸਾਰੀ ਸੰਗਤ ਖਾਸ ਕਰਕੇ ਮੇਰੇ ਵਿੜੇ ਵਾਲੇ ਪਿੰਡ ਭਰਾ ਸਾਰੇ ਤੁਸੀਂ ਅੱਜ ਇਕੱਠੇ ਹੋਏ ਹੋ। ਔਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂ ਮੇਰੇ ਕੋਲੇ ਸ਼ਬਦ ਵੀ ਨਹੀਂ ਹੈ ਸ਼ਾਇਦ ਕਿਉਂਕਿ ਮੈਨੂੰ ਤਾਂ ਪਹਿਲੇ ਦਿਨੋਂ ਸੀ। ਮੈਂ ਤਾਂ ਤੁਹਾਡੇ ਵਿੱਚ ਜੰਮਿਆ ਪੜਿਆ। ਮੇਰੀ ਤਾਂ ਸੁਰਤੀ ਤੁਹਾਡੇ ਘਰਾਂ ਜੰਮਲੀ ਹੈ। ਇਹ ਤੇ ਬੀਜੇ ਵਰਗੇ ਸਿਰਦੇ ਹੋਗੇ ਸਾਡੇ ਕੋਲੇ ਪੁਰਾਣੇ ਕਪੜੇ ਇੱਕ ਜਨਕ ਗੁੱਲੀ ਹੁੰਦੀ ਹੋ ਉਹ ਤੋਂ ਨੇ ਪਣਾਵਾ ਕੋਲੇ ਕਈ ਮਹੀਨਾ ਪਹਿਲੇ ਜੀਵਨ ਪੱਤਰ ਤੁਹਾਡੇ ਨਾਮ ਤੁਹਾਡੇ ਵਿੱਚ ਪੂਜ ਰਿਆ ਹੁੰਦਾ ਸੀ ਕਿ ਸਿੱਧੂ ਹੋਣ ਤੋਂ ਮੰਗਰੋ ਕੁਝ ਪਰਿਵਾਰ ਦੇ ਰਹਿ ਗਏਵੇਂ ਕੰਮ ਬਦਲੇ ਤਾਂ ਬਈ ਨਹੀ ਥੋੜੀ ਹੋਰ ਦੁਨੀਆ ਦੇ ਵਿੱਚ ਗਏ ਸਰੰਤੂ ਉਹ ਆਪਾਂ ਨੂੰ ਰਾਸ ਨਹੀਂ ਆਈ ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਦਿਲ ਦੀਆਂ ਸਾਂਝੀਆਂ ਕਰਨੀਆਂ ਐ ਕਿ ਤੁਸੀਂ ਬੜੇ ਭੋਲੇ ਹੋ ਕਿਉਂਕਿ ਆਪਣਾ ਆਪਣੇ ਮਨ ਚੋਂ ਨੀਆਂ ਵੱਡੀਆਂ ਬੇਇਮਾਨੀਆਂ ਨਹੀਂ ਹੁੰਦੀਆਂ ਜਿੱਗੀਆਂ ਵੱਡੇ ਲੋਕਾਂ ਦੇ ਮਨ ਦੇ ਵਿੱਚ ਹੁੰਦੀਆਂ ਤਾਂ ਤੁਸੀਂ ਅੰਦਾਜ਼ਾ ਸਹੀ ਦੇ ਲਾ ਲਿਓ ਵੀ ਇੱਕ ਵਸੂਨ ਦੇ ਜਨਮ ਦੇ ਉੱਤੇ ਹੀ ਕਿੰਨਾ ਬਾਬਰੋਆ ਲੱਗਿਆ ਹੈ ਨਾ ਐਡੀ ਕੋ ਗੱਲ ਨਹੀਂ ਸੀ ਪਰੰਤੂ ਤੁਸੀਂ ਇਹ ਨੂੰ ਗੱਲ ਸਿੱਧੂ ਦੇ ਜਨਮ ਦੇ ਨਾਲ ਵਿਵਾਦਨਾ ਜੋੜ ਕੇ ਦੇਖੋ ਇਹ ਬਹੁਤ ਵੱਡੀ ਗੱਲ ਹੈ ਕਿ ਦੇ ਬੱਚੇ ਦੇ ਜਾਨਵਰ ਦੇ ਉੱਤੇ ਜੇ ਕੋਈ ਇੰਨੀ ਕਿਸੇ ਨੂੰ ਤਕਲੀਫ ਹੁੰਦੀ ਆ ਤਾਂ ਇਹ ਬਹੁਤ ਵੱਡੀ ਗੱਲ ਹੈ ਜਦੋਂ ਦਾ ਮੁਲਕ ਯਾਦ ਹੋਇਆ ਸ਼ਾਇਦ ਤੁਸੀਂ ਅਜ ਤੱਕ ਇਹੋ ਜਿਹਾ ਲੈਟਰ ਕਿਸੇ ਨੂੰ ਕੱਢਿਆ ਨਹੀਂ ਗਿਆ ਹੁਣ ਅਜ ਤੱਕ ਕਿਉਂਕਿ ਸਾਡੇ ਮੁਲਕ ਦੇ ਕਾਨੂੰਨ ਮਾਰਨ ਵਾਸਤੇ ਤਾਂ ਹੈਗੇ ਆ ਕਿਸੇ ਨੂੰ ਜ਼ਿੰਦਗੀ ਦੇਣ ਵਾਸਤੇ ਕਾਨੂੰਨ ਬਹੁਤ ਕਰਦੇ ਤੇ ਜੇ ਕੋਈ ਜ਼ਿੰਦਗੀ ਇਸ ਤਰ੍ਹਾਂ ਅਕਾਲ ਪੁਰਖ ਦੀ ਰਹਿਮਤ ਹੁੰਦੀ ਹੈ ਕੋਈ ਜੀਵਨ ਧੜਕਦਾ ਹੈ ਦੁਆਰਾ ਤਾਂ ਉਥੇ ਵੀ ਕਿੰਤੂ ਪਰੰਤੂ ਹੁੰਦਾ ਔਰ ਤੁਹਾਡੇ ਸਾਹਮਣੇ ਹੋਇਆ ਸਾਰੀ ਇਸ ਗੱਲ ਦਾ ਜਦ ਕਿ ਆਪਾਂ ਇਸ ਗੱਲ ਨੂੰ ਪੂਰਾ ਵਿਸ਼ਵਾਸ ਵੀ ਦਿਵਾਇਆ ਵੀ ਅਸੀਂ ਕਿਤੇ ਵੀ ਗਲਤ ਨਹੀਂ ਹੈ ਅਸੀਂ ਸਾਰੀ ਕਾਨੂੰਨ ਦੇ ਘੇਰੇ ਦੇ ਵਿੱਚ ਦਾਇਰੇ ਦੇ ਵਿੱਚ ਕਾਨੂੰਨ ਦਾ ਸਤਕਾਰ ਕਰਦੇ ਹੋਏ ਸਾਰਾ ਪ੍ਰੋਟੈਸਟ ਸਿਰੇ ਲਾਇਆ ਹੈ ਔਰ ਅਸੀਂ ਬੜੇ ਚਿਰ ਤੋਂ ਇਸ ਮਾਅਨੇ ਦੇ ਵਿੱਚ ਲੱਗੇ ਹੋਏ ਸੀ ਪਰੰਤੂ ਫਿਰ ਵੀ ਤੁਹਾਡੇ ਨਾਲ ਮੈਂ ਇਹ ਗੱਲ ਕਿਉਂ ਸ਼ੇਅਰ ਕਰ ਰਿਹਾ ਇਹਦਾ ਮਤਲਬ ਇਹ ਹੈ ਕਿ ਆਪਾਂ ਇੱਕ ਨਗਰ ਦੇ ਆਪਾਂ ਇੱਕ ਦੰਦਰੀ ਟੁੱਕੀ ਖਾਣ ਵਾਲੇ ਲੋਕ ਆ ਔਰ ਆਪਣੇ ਚ ਦਵਾਰੇ ਕੋਈ ਕੇਕੜਾ ਪੈਦਾ ਨਾ ਹੋਵੇ ਤੁਸੀਂ ਲੱਡ ਰਹਿਣਾ ਇਸ ਗੱਲ ਤੇ ਕਈ ਵਾਰੀ ਸਾਡਾ ਰਿਸ਼ਤੇਦਾਰ ਵੀ ਸਾਡੇ ਕੋਲ ਆਉਂਦਾ ਹੈ ਉਹ ਬੰਦਾ ਹਰ ਇੱਕ ਬੰਦੇ ਨੂੰ ਇਸ ਤੰਗ ਨਾਲ ਦੇਖਣਾ ਭਾਈ ਜੀ ਤੂੰ ਮੈਨੂੰ ਮਿਲ ਨਾ ਆਇਆ ਮੇਰਾ ਭਾਂਜਾ ਹੈ ਮੇਰਾ ਭਤੀਜਾ ਹੈ ਤਾਂ ਉਸ ਤਰੀਕੇ ਨਾਲ ਹੀ ਇੱਥੇ ਆ ਕਈ ਵਾਰੀ ਆਪਣੀ ਮਾਨਸਿਕਤਾ ਦਾ ਭੋਲੀ ਭਾਲੀ ਦਾ ਲੋਕ ਫਾਇਦਾ ਉਠਾ ਜਾਂਦੇ ਆ ਜਿਵੇਂ ਕਿ ਤੁਸੀਂ ਪਹਿਲਾਂ ਵੇਖਿਆ ਕਿਉਂਕਿ ਤੁਹਾਡੇ ਤੇ ਵਿਸ਼ਵਾਸ ਕਰਨਾ ਮੇਰੀ ਮਜਬੂਰੀ ਹੈ ਤੁਸੀਂ ਮੇਰੇ ਭੈਣ ਭਾਈ ਹੋ ਮੇਰੇ ਤੁਸੀਂ ਆਪਣੇ ਹੋ ਔਰ ਥੋੜੀ ਵਾਰ ਕੋਈ ਹੋਰ ਲੈ ਜੇ ਇਸ ਗੱਲ ਤੇ ਤੁਸੀਂ ਹਮੇਸ਼ਾ ਧਿਆਨ ਦੇਣਾ ਪਪਾ ਇਹਨਾਂ ਬਹੁਤ ਵੱਡਾ ਨੁਕਸਾਨ ਖਾ ਚੁੱਕੇ ਇਸ ਕੰਮ ਦੇ ਵਿੱਚ ਕਿਤੇ ਵੀ ਤੁਸੀਂ ਖੇਤ ਬੰਨੇ ਬਾਹਰ ਡਿਊਟੀਆਂ ਤੇ ਕਿਤੇ ਸਫਰ ਕਰਦੇ ਹੋ ਕਿਤੇ ਵੀ ਤੁਹਾਨੂੰ ਪਿੰਕ ਲੱਗਦੀ ਹੈ ਅਕਾਲ ਪੁਰਖ ਦੇਣ ਵਾਲਾ ਸਮਰਨ ਵਾਲੇ ਤੁਸੀਂ ਹੋ ਔਰ ਗੋੜਾ ਬੱਚਾ ਸਾਡੀਆਂ ਵੀ ਬਰਿਆਦਾ ਸਾਲਾਂ ਦੀਆਂ ਹੀ ਨੇ ਕਿਉਂਕਿ ਆਖਰ ਨੂੰ ਏਜ ਦਾ ਕੋਈ ਨਾ ਕੋਈ ਪੜਾ ਹੁੰਦਾ ਹੈ ਫਰੰਤੋ ਆ ਜਿਹੜੇ ਮੇਰੇ ਬੱਚੇ ਛੋਟੇ ਬੱਚੇ ਖੜੇ ਆਏ ਭੈਣ ਭਾਈ ਇਹਨੇ ਕਾਫੀ ਲੰਬੀ ਜ਼ਿੰਦਗੀ ਇਸ ਨਗਰ ਦੇ ਵਿੱਚ ਗੁਜ਼ਾਰਨੀ ਹੈ ਤਾਂ ਸਾਰਿਆਂ ਨੇ ਮਿਲ ਜੁਲ ਕੇ ਜਿਵੇਂ ਆਪਾਂ ਪਹਿਲਾਂ ਇੱਕ ਭਾਈਚਾਰੇ ਦੇ ਮੁਤਾਬਕ ਸਾਰੇ ਰਹਿੰਦੇ ਆਂ ਸ਼ਾਇਦ ਤੁਹਾਡੇ ਅੱਜ ਦੇ ਇਸ ਪ੍ਰੋਗਰਾਮ ਤੋਂ ਉਹਨਾਂ ਬੁਲਾ ਰਹੇ ਜਿਹੜੇ ਕੁਝ ਫੇਸਬੁੱਕ ਦੇ ਉੱਤੇ ਸਾਡੇ ਚ ਨਫ਼ਰਤ ਫਲਾਉਣ ਵਾਲੀਆਂ ਆਵਾਜ਼ਾਂ ਵੀ ਕੁਝ ਬਚਾਉਣੀਆਂ ਨੇ ਵੀ ਮੈਨੂੰ ਐਸੀ ਉਹ ਦੱਸ ਸਕਦੇ ਆਂ ਵੀ ਆ ਸਾਡਾ ਵੇੜਾ ਮੈਂ ਤਾਂ ਵੇੜਾ ਵੀ ਕਹਿ ਕੇ ਰੱਖੀ ਮੇਰਾ ਪਰਿਵਾਰ ਹੈ ਔਰ ਅਸੀਂ ਪਰਿਵਾਰ ਬਣਾ ਕੇ ਅੱਜ ਤੱਕ ਰਹੇ ਆ ਤੇ ਕੋਈ ਸਾਡੇ ਦੇ ਵਿੱਚ ਕੋਈ ਇੱਕ ਪਿੰਨ ਪੁਆਇੰਟ ਕੱਢ ਕੇ ਦਿਖਾਵੇ ਵੀ ਸਾਡੇ 'ਚ ਕੋਈ ਫਰਕ ਹੈ ਇਹ ਸਾਡੇ ਭਰਾ ਵੀ ਹੈ ਸਾਡੇ ਚਾਚੇ ਤਾਏ ਸਾਰੇ ਜੂ ਅਸੀਂ ਆਪ ਦੇ ਪਰਿਵਾਰ ਦੇ ਵਿੱਚ ਉਹੀ ਰਿਸ਼ਤੇ ਸਾਡੇ ਇਹਨਾਂ ਲੋਕਾਂ ਨਾਲ ਤਾਂ ਅਸੀਂ ਸਾਰਿਆਂ ਨੂੰ ਇਸ ਗੱਲ ਦੀ ਮਿਸਾਲ ਦੇ ਸਕਦੇ ਆ ਵੀ ਜਿੰਦਾ ਭਾਈਚਾਰਾ ਸਾਡੇ ਨਗਰ ਦਾ ਹੈ ਮੇਰਾ ਖਿਆਲ ਹੈ ਕਿਤੇ ਨਹੀਂ ਹੋਣਾ ਕਿਉਂਕਿ ਅਸੀਂ ਸਾਰੇ ਹੀ ਤੁਰੋ ਪਿਛਲੇ ਪਿੰਡਾਂ ਤੋਂ ਵਸਦੇ 200 ਸਾਲ ਸਾਡੇ ਨਗਰ ਵੱਜੇ ਨੂੰ ਹੋ ਗਿਆ ਤਾਂ ਸਾਡੇ ਚ ਕਦੇ ਵੀ ਇਸ ਤਰ੍ਹਾਂ ਦੀ ਕੋਈ ਲਕੀਰ ਨਹੀਂ ਖਿੱਚੀ ਸਕਿਆ ਵੀ ਕਦੇ ਕੋਈ ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਵੀ ਕਿਸੇ ਨੇ ਅਸੀਂ ਹਮੇਸ਼ਾ ਹੀ ਦੁੱਖ ਦੇ ਖੁਸ਼ੀ ਗਮੀ ਦੇ ਉੱਤੇ ਆਪਣੇ ਪਰਿਵਾਰ ਨੂੰ ਇਕੱਠੇ ਹੋਇਆ ਹੈ ਔਰ ਤੁਸੀਂ ਅੱਜ ਅਕਾਲ ਪੁਰਖ ਦੀ ਉਸ ਰਹਿਮਤ ਦਾ ਛੋਟੇ ਸਿੱਧੂ ਦਾ ਜਿਸ ਢੰਗ ਨਾਲ ਤੁਸੀਂ ਸਤਕਾਰ ਕੀਤਾ ਤਾਂ ਮੇਰਾ ਖਿਆਲ ਹੈ ਮੀਡੀਆ ਦੇ ਜਰੀਏ ਸਾਰੇ ਸੰਸਾਰ ਨੂੰ ਪਤਾ ਲੱਗ ਗਿਆ ਹੋਊਗਾ ਵੀ ਸਿੱਧੂ ਨੂੰ ਅਸੀਂ ਕੇਵਲ ਜਨਮ ਦੇ ਨਾਲ ਆ ਬੱਚਾ ਤੁਹਾਡਾ ਵੀ ਉਹ ਨਹੀਂ ਹੈ ਔਰ ਤੁਹਾਡਾ ਵੀ ਹੱਕ ਉਹ ਤੇ ਉਹ ਨਹੀਂ ਹੈ ਤਾਂ ਤੁਸੀਂ ਅੱਜ ਇਹ ਗੱਲ ਨੂੰ ਸਾਬਤ ਕੀਤਾ ਮੇਰੇ ਕੋਲ ਸ਼ਬਦ ਨਹੀਂ ਮੈਂ ਤੁਹਾਡਾ ਕਿਹੜੇ ਸ਼ਬਦਾਂ ਦੇ ਨਾਲ ਸ਼ੁਕਰੀਆ ਅਦਾ ਕਰਾਂ ਮੇਰਾ ਮਨ ਮੇਰਾ ਗਲ ਭਰ ਆਉਂਦਾ ਜਦੋਂ ਮੈਂ ਤੁਹਾਨੂੰ ਔਰ ਤੁਹਾਡੇ ਮਨਾਂ ਦੇ ਵਿੱਚ ਇੰਨੀ ਜ਼ਿਆਦਾ ਤਾਂਗ ਸੀ ਉਸ ਬੱਚੇ ਨੂੰ ਤੁਸੀਂ ਉਡੀਕ ਰਹੇ ਸੀ ਬੇਸਬਰੀ ਨਾਲ ਵੀ ਉਹ ਹਵੇਲੀ ਹੈ ਜਿਹੜੀ ਉਹ ਜਿਹੜੀ ਅੱਜ ਤੱਕ ਭਾਂ ਭਾਂ ਕਰਦੀ ਹੈ ਉਹਦੇ ਵਿੱਚ ਕੁਛ ਨਾ ਕੁਛ ਸਾਡਾ ਕੋਈ ਨਮੈਦਾ ਉੱਥੇ ਆਵੇ ਸਾਡਾ ਕੋਈ ਬੱਚਾ ਉੱਥੇ ਫਸੇ ਆ ਕੇ ਤੁਹਾਡੀਆਂ ਸਾਰੀਆਂ ਦੀਆਂ ਦੁਆਵਾਂ ਉਹ ਅਕਾਲ ਪੁਰਖ ਦੇ ਦਰ ਤੇ ਮਨਜ਼ੂਰ ਹੋਈਆਂ ਤਾਂ ਆਪਾਂ ਜਿਆਦੇ ਹੋ ਹਲਾ ਕਰਨ ਤੋਂ ਇਲਾਵਾ ਆਪਾਂ ਸ਼ੁਕਰਾਨਾ ਕਰਨਾ ਸਾਰਿਆਂ ਨੇ ਕਿਉਂਕਿ ਜਿਹੜੀ ਸਾਡੀ ਖੁਸ਼ੀ ਕਿਸੇ ਵਿੱਚ ਚੋਭੀ ਸਕਦੀ ਹੈ ਇਸ ਕੰ ਦਾ ਧਿਆਨ ਰੱਖਣਾ ਆਪਾਂ ਜੇ ਧੰਨਵਾਦ ਕਰੀਏ ਜਿਆਦਾ ਤੋਂ ਜਿਆਦਾ ਅਕਾਲ ਪੁਰਖ ਦਾ ਤੇ ਨਹੀਂ ਸੰਭਵ ਨਹੀਂ ਹੁੰਦਾ ਬੰਦਾ ਸੱਠਾਂ ਦੇ ਨੇੜੇ ਲੱਗ ਕੇ ਕਦੇ ਕੋਈ ਐਦਾਂ ਨਹੀਂ ਹੋ ਇਹ ਇੱਕ ਅਕਾਲਪੁਰਖ ਨੇ ਵਿਸ਼ੇਸ਼ ਹੀ ਮਤਲਬ ਮੇਰਾ ਖਿਆਲ ਹੈ ਮਹਾਰਾਜ ਨੇ ਵੀ ਇਸ ਗੱਲ ਨੂੰ ਸਵੀਕਾਰ ਨਹੀਂ ਕੀਤਾ ਹੁਣ ਵੀ ਸਿੱਧੂ ਦੀ ਜਿਹੜੀ ਇਹਨਾਂ ਨੇ ਬੇਵਕਤੀ ਮੌਤ ਕੀਤੀ ਉਹਦੇ ਮਾਰਕ ਵੀ ਨਰਾਜ ਹੋਣਗੇ ਤਾਂ ਇਸੇ ਕਰਕੇ ਉਹਨਾਂ ਨੇ ਦੁਬਾਰੇ ਆਪ ਨੂੰ ਇਸ ਕਾਬਲ ਕੀਤਾ ਕਿ ਆਪਾਂ ਮਸਜਿਆਂ ਦੇ ਵਿੱਚ ਹੋਏ ਤਾਂ ਤੁਹਾਡਾ ਸਾਰਿਆਂ ਦਾ ਇਹਨਾਂ ਵਧੀਆ ਪ੍ਰੋਗਰਾਮ ਰੱਖਣ ਉੱਤੇ ਮੈਂ ਪਰਿਵਾਰ ਵੱਲੋਂ ਆਪਣੇ ਵੱਲੋਂ ਪੰਚਾਇਤ ਵੱਲੋਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਆਪ ਜੀ